ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਈ ਅੱਜ ਫੇਰ ਪਹੁੰਚਿਆ ਮੈਂ ਬਰਨਾਲਾ ਸ਼ਹਿਰ ਦੇ ਵਿੱਚ ਤੇ ਅੱਜ ਤੁਹਾਡੇ ਵਾਸਤੇ ਬਈ ਆਲਟੋ ਗੱਡੀ ਲਿਆਂਦੀ ਆ। ਲੱਖੀ, ਪਹਿਲਾਂ ਆਲਟੋ ਚੈੱਕ ਕਰਾ ਦੇ। ਜੇ ਪਹਿਲਾਂ ਆਪਾਂ ਮਾਡਲ ਦੀ ਗੱਲ ਕਰ ਲਈਏ, 10 ਮਾਡਲ 'ਚ ਤੁਹਾਨੂੰ ਗੱਡੀ ਮਿਲ ਜੂ। ਰੰਗ ਦੀ ਸਾਰੀ ਓਰੀਜਨਲ ਆ, ਠੀਕ ਹੈ ਜੀ। ਤੇ ਲੱਖੀ, ਟਾਇਰ ਚੈੱਕ ਕਰਾ ਦੇ, 50 ਪੈਸੇ ਟਾਇਰ ਪਏ ਬਾਈ ਕਹਿੰਦੇ। ਤੇ ਜੇ ਆਪਾਂ ਹੁਣ ਇਹਦੇ ਓਨਰ ਦੀ ਗੱਲ ਕਰੀਏ, ਦੂਜੇ ਓਨਰ 'ਚ ਗੱਡੀ ਮਿਲ ਜੂ, ਠੀਕ ਆ। ਲੱਖੀ, ਡਿੱਗੀ ਡੁੱਗੀ ਚੈੱਕ ਕਰਾ ਦੇ, ਇਧਰੋਂ ਪਿੱਛੋਂ ਚੈੱਕ ਕਰਾ ਦੇ। ਤੇ ਪੂਰੀ ਸਾਫ਼ ਗੱਡੀ ਆ ਤੇ ਹਰਿਆਣੇ ਦਾ ਨੰਬਰ ਆ ਬਾਈ ਕਹਿੰਦੇ। ਤੇ ਇੰਜਨ ਦੀ ਫੁੱਲ ਗਾਰੰਟੀ ਆ, ਏਸੀ ਊਸੀ ਪੂਰਾ ਵਰਕਿੰਗ ਚ ਆ। ਲੱਖੀ, ਇੱਕ ਵਾਰ ਇੰਜਨ ਚੈੱਕ ਕਰਾ ਦੇ। ਲੱਖੀ, ਆ ਚੈੱਕ ਕਰਾ ਦੇ ਇੰਜਨ ਨੂੰ ਜੇ, ਠੀਕ ਆ। ਤੇ ਹੁਣ ਵਿੱਚੋਂ ਚੈੱਕ ਕਰਾ ਦੇ। ਸੀਟ ਦੇ ਕਵਰ ਚੈੱਕ ਕਰ ਲਓ, ਪੂਰੇ ਸਾਫ਼ ਆ ਵਿੱਚੋਂ, ਠੀਕ ਆ। ਬਾਕੀ ਨਾਲ ਡਿੱਕ ਡੁੱਕ ਵੀ ਆ, ਏਸੀ ਪੂਰਾ ਵਰਕਿੰਗ ਚ ਆ। ਆਪਾਂ ਹੁਣ ਡਿਮਾਂਡ ਦੀ ਗੱਲ ਕਰੀਏ, 1 ਲੱਖ 20 ਕਿਹਾ ਬਾਈਆਂ ਨੇ, ਮੌਕੇ ਤੇ ਮਾਣ ਤਾਨ ਜੂਗਾ। ਸਕਰੀਨ ਤੇ ਚੱਲੀ ਨੰਬਰ, ਬਾਈਆਂ ਨਾਲ ਕਰ ਸਕਦੇ ਸੰਪਰਕ। ਪੂਰੀ ਵਧੀਆ ਗੱਡੀ ਹੈ, ਜਲਦੀ ਜਲਦੀ ਕਰ ਸਕਦੇ ਹੋ। ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ। ਅੱਜ ਕਿੱਦਾਂ ਦੀ ਵੀਡੀਓ ਲੱਗੀ ਕਮੈਂਟ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।